ਜਿਹੜੇ ਘਰ ਤਬਾਹ ਹੋਏ ਹੈ, ਉਹਨਾਂ 'ਚ ਮੁੜ ਕੇ ਵਸਣ ਵਾਸਤੇ ਉਹ ਤਿਆਰ ਕਰਨੇ ਕਿੰਨਾ ਔਖਾ ਹੋਏਗਾ। ਜਿੰਨਾ ਸਮਾਨ ਤਬਾਹ ਹੋ ਗਿਆ, ਉਹਨਾਂ ਘਰ ਵਾਲਿਆਂ ਨੂੰ ਮੁੜ ਕੇ ਉਹ ਸਮਾਨ ਤਿਆਰ ਕਰਨ ਵਾਸਤੇ ਕਿੰਨਾ ਜ਼ੋਰ ਲੱਗੇਗਾ। ਸਾਧ ਸੰਗਤ ਜੀ, ਸੋਚਣਾ ਵੀ ਬੜਾ ਸੌਖਾ ਤੇ ਨਿਭਾਉਣਾ ਬੜਾ ਔਖਾ, ਉੱਥੇ ਨਿਭਣਾ ਬੜਾ ਔਖਾ। ਅੱਜ ਭਾਵੇਂ ਘੱਟ ਲੰਗਰ ਲਿਜਾਓ, ਕਿਉਂਕਿ ਉੱਥੇ ਬੜਾ ਜ਼ੋਰ ਪਿਆ ਹੋਇਆ। ਮੈਂ ਪਰਸੋਂ ਜੇ ਸੁਲਤਾਨਪੁਰ ਲੋਧੀ ਗਈ, ਉੱਥੇ ਬੜਾ ਵੱਡਾ ਢੇਰ ਲੱਗੇ ਸੀ ਪਾਣੀ ਦੇ, ਸਮਾਨ ਦੇ। ਉਹਨਾਂ ਨੇ ਮੈਨੂੰ ਉੱਥੇ ਕਿਹਾ, ਇੱਥੋਂ ਤੱਕ ਕਿ ਜਗਬਾਣੀ ਦਾ ਬੜਾ ਸੀਨੀਅਰ ਪੱਤਰਕਾਰ ਹੈ ਰਮਨਦੀਪ ਸਿੰਘ ਸੋਢੀ, ਮੈਨੂੰ ਕਹਿੰਦੇ, ਬੀਬੀ ਜੀ ਤੁਸੀਂ ਅਪੀਲ ਕਰੋ, ਸਮਾਨ ਭਾਵੇਂ ਘੱਟ ਲਿਜਾਓ, ਪਰ ਪਾਣੀ ਲੱਥਣ ਤੋਂ ਬਾਅਦ ਇਹਨਾਂ ਲੋਕਾਂ ਦੀ ਬਾਂਹ ਜ਼ਰੂਰ ਫੜ ਲਿਓ ਕਿ ਇਹ ਲੋਕ ਜਿਹੜੇ ਬਿਮਾਰੀਆਂ ਨਾਲ ਨਾ ਮਰ ਜਾਣ, ਇਹਨਾਂ ਲੋਕਾਂ ਦਾ ਨੁਕਸਾਨ ਨਾ ਹੋ ਜਾਏ, ਇਹ ਬੇਘਰੇ ਹੀ ਨਾ ਵਿਚਾਰੇ ਖਤਮ ਹੋ ਜਾਣ, ਉਸ ਵੇਲੇ ਬਾਂਹ ਫੜੋ। ਜੇ ਕੋਈ ਚਾਰ ਛਿੱਲੜ ਉਹਨਾਂ ਤੇ ਵੀ ਲੱਗ ਜਾਣਗੇ ਤੇ ਕਿਹੜੀ ਹਨੇਰੀ ਆ ਚੱਲੀ ਹੈ, ਉਹਨਾਂ ਤੇ ਵੀ ਜ਼ਰੂਰ ਬਾਂਹ ਫੜਿਓ। ਮੇਰੇ ਮਨ ਨੂੰ ਬਹੁਤ ਸੱਟ ਵੱਜੀ ਔਰ ਮੇਰਾ ਮਨ ਹਿੱਲ ਗਿਆ ਕਿ ਸੱਚੀ ਮੁੱਚੀ ਜੇ ਅੱਜ ਇਹ ਕੌਮ ਸੋਚੇ, ਅਸੀਂ ਐਡੇ ਐਡੇ ਮਹਿਲ ਬਣਾਏ ਹੈ, ਜੇ ਅਸੀਂ ਥੋੜਾ ਥੋੜਾ ਤਿਲ ਤਿਲ ਕਰਕੇ, ਇੱਕ ਇੱਕ ਤਿਲ ਫੁੱਲ ਕਰਕੇ ਉਹਨਾਂ ਦੇ ਹਿੱਸੇ ਵਿੱਚ ਪਾਈਏ ਤੇ ਸਹੀ ਢੰਗ ਨਾਲ ਲਾਈਏ, ਕਿਤੇ ਐਵੇਂ ਹੀ ਨਾ ਇਕੱਠੇ ਕਰ ਕਰਕੇ ਕਿਸੇ ਇੱਕ ਦੇ ਹਵਾਲੇ ਕਰਕੇ ਅਸੀਂ ਨੁਕਸਾਨ ਕਰਾ ਲਈਏ, ਇਹ ਵੀ ਸੋਚਣ ਵਾਲੀ ਗੱਲ। ਆਵਾਜ਼ ਦੇ ਕੇ 10 ਰੁਪਏ, 20 ਰੁਪਏ, 50 ਰੁਪਏ ਜੋ ਕੋਈ ਦਿੰਦਾ, ਉਹ ਇਕੱਠਾ ਕਰਕੇ ਕਿਸੇ ਜ਼ਿੰਮੇਵਾਰ ਦੇ ਹੱਥਾਂ 'ਚ ਜ਼ਰੂਰ ਦਿਓ ਕਿ ਨਾਲ ਜਾ ਕੇ ਅਸੀਂ ਉਹਨਾਂ ਲੋਕਾਂ ਨੂੰ ਸੇਵਾ ਪਹੁੰਚਾਈਏ ਜਿਨ੍ਹਾਂ ਲੋਕਾਂ ਦੀ ਲੋੜ ਹੈ। ਜਿੱਥੇ ਹੁਸ਼ਿਆਰਪੁਰ ਲੋੜ ਹੈ, ਹੁਸ਼ਿਆਰਪੁਰ ਵਾਲਿਆਂ ਨੂੰ ਪੁੱਛ ਲਓ, ਟਾਹਲੀ ਬੱਲੇ ਲੋੜ ਹੈ, ਉੱਥੇ ਪੁੱਛ ਲਓ, ਸਾਡੇ ਇਲਾਕੇ 'ਚ ਲੋੜ ਹੈ, ਅਸੀਂ ਬੈਠੇ ਹਾਂ, ਅਸੀਂ ਨਾਲ ਲੈ ਕੇ ਜਾਈਏ, ਕੋਈ ਨਾਲ ਬੰਦੇ ਤੋਰ ਦਿਓ, ਤੁਸੀਂ ਆਓ। ਜੇ ਤੁਸੀਂ ਸੇਵਾ ਭੇਜੋਗੇ ਤੇ ਅਸੀਂ ਤੁਹਾਡੀ ਹਰ ਸੇਵਾ ਤੁਹਾਡੇ ਨਾਂ ਦੇ ਉੱਤੇ ਉੱਥੇ ਬੋਲ ਕੇ ਲੋਕਾਂ ਤੱਕ ਪਹੁੰਚਾਵਾਂਗੇ। ਮੇਰੀ ਤੁਹਾਨੂੰ ਵੀ ਬੇਨਤੀ ਹੈ ਮੇਰੇ ਵੀਰੋ, ਸਾਧ ਸੰਗਤ ਜੀ, ਆਪਾਂ ਦਾ ਅੰਤ ਅੰਤ ਕੋਈ ਨਹੀਂ ਘਰਾਂ ਦੇ ਵਿੱਚ ਬਿਸਤਰਿਆਂ ਦਾ, ਪੇਟੀਆਂ ਪੁਰਾਣੀਆਂ ਰਜਾਈਆਂ ਨਾਲ ਭਰੀਆਂ ਹੋਈਆਂ, ਕੱਪੜਿਆਂ ਨਾਲ ਭਰੀਆਂ ਹੋਈਆਂ। ਜੇ ਅਸੀਂ ਚਾਹੀਏ ਤਾਂ ਅਸੀਂ ਢੇਰਾਂ ਦੇ ਢੇਰ ਉੱਥੇ ਰਜਾਈਆਂ ਤਲਾਈਆਂ ਵੀ ਪਹੁੰਚਾ ਸਕਦੇ ਹਾਂ, ਕਿਉਂਕਿ ਉਹਨਾਂ ਦਾ ਸਾਰਾ ਕੁਝ ਵਿਚਾਰੇ ਦਾ ਖਤਮ ਹੋ ਗਿਆ। ਕਿੱਲਾ ਚੋਂ 80,000 ਰੁਪਏ ਦੀ ਫਸਲ ਨਿਕਲਦੀ ਹੈ, 70,000 ਦੀ ਘੱਟੋ ਘੱਟ, ਕੁਛ ਨਹੀਂ ਲੱਭਣਾ ਉੱਥੋਂ, ਸਾਰਾ ਮੰਡ ਸਫਾਇਆ ਹੋ ਗਿਆ। ਇੱਥੋਂ ਤੱਕ ਰਲੇ ਤੋਂ ਦੇਖ ਲਓ ਜਾਂ ਪਿੱਛੋਂ ਵੀ ਵੇਖ ਲਓ, ਉਹ ਚਲੇ ਜਾਓ ਗਾਂਹ ਸੁਲਤਾਨਪੁਰ ਲੋਧੀ ਵਾਲੇ ਪਾਸੇ, ਕਿਸੇ ਨੇ ਠੇਕੇ ਤੇ ਲਈ ਹੋਊ, ਕਿਸੇ ਨੇ ਕਰਜ਼ਾ ਚੁੱਕਿਆ ਹੋਊ, ਸਾਰਾ ਕੁਛ ਕਿੱਦਾਂ ਜ਼ਿੰਦਗੀ ਜਿਉਣੀ ਹੈ, ਇਹ ਹੈ ਆਪਾਂ ਦੀ ਇਮਾਨਦਾਰੀ ਨਾਲ ਮਨੁੱਖਤਾ ਬਾਰੇ ਸੋਚਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਹਿਯੋਗ ਦਿਓ।
ਤੁਹਾਡੀ ਸੇਵਾਦਾਰ ਅੱਗੇ ਲੱਗੇਗੀ, ਤੁਹਾਡੇ ਨਾਲ ਤੁਰੇਗੀ ਔਰ ਅਸੀਂ ਘਰ ਘਰ ਵਿੱਚ ਸਰਵੇ ਕਰਨ ਵਾਸਤੇ ਇੱਕ ਟੀਮ ਭੇਜਾਂਗੇ ਤੁਹਾਡੇ ਵਿੱਚੋਂ ਲੈ ਕੇ। ਅੱਜ 42 ਸਾਲ ਹੋ ਗਏ ਹੈ ਲਗਾਤਾਰ ਇਹ ਕੈਂਪ ਚੱਲਦੇ ਨੇ, ਇਹ ਸੇਵਾ ਚੱਲਦੀ ਔਰ ਕਈ ਮਰੀਜ਼ਾਂ ਨੇ ਇੱਥੋਂ ਲੈਂਸ ਪਵਾਏ, ਕਈਆਂ ਨੇ ਦਵਾਈਆਂ ਲਈਆਂ, ਕਿਸੇ ਨੇ ਇੱਥੋਂ ਚੈੱਕਅਪ ਕਰਾਇਆ, ਬਹੁਤ ਸਾਰੀ ਸੇਵਾ ਜਿਹੜੀ ਝੋਲੀ 'ਚ ਪਾਈ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇਹਨੂੰ ਗੌਰ ਕਰਿਓ, ਪਿੰਡਾਂ 'ਚ ਵੀ ਅਨਾਉਂਸਮੈਂਟ ਕਰਿਓ ਔਰ ਸੰਗੀਆਂ ਸਾਥੀਆਂ ਨੂੰ ਕਹਿ ਕੇ ਥੋੜਾ ਤਿਲ ਫੁੱਲ ਜਿੰਨੇ ਹੀ ਇਸ ਦਸਵੰਧ ਵਿੱਚ, ਇਸ ਜੱਗ ਵਿੱਚ ਪੈ ਸਕੇ, ਉਹਨਾਂ ਲੋਕਾਂ ਦੀ ਸੇਵਾ ਵਾਸਤੇ ਵੀ ਅਸੀਂ ਕੁਝ ਕਣਕ ਇਕੱਠੀ ਕਰ ਲਈਏ, ਕੁਝ ਅਸੀਂ ਕਣਕ ਦੇ ਬੀਜ ਵਜੋਂ ਉਹਨਾਂ ਨੂੰ ਦੇ ਦਈਏ, ਕੋਈ ਕਿਸੇ ਕਿਸਮ ਦੇ ਘਰ ਨੂੰ ਰਿਪੇਅਰ ਕਰਾਉਣ ਵਾਸਤੇ ਦੇ ਦਈਏ, ਕਿਸੇ ਨੂੰ ਪੈਲੀ ਸਾਫ਼ ਕਰਨ ਵਾਸਤੇ ਡੀਜ਼ਲ ਵਾਸਤੇ ਦੇ ਦਈਏ। ਇਹ ਇੱਕ ਟੀਮ ਬਣ ਕੇ ਆਪਾਂ ਤੁਰਾਂਗੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਵੱਡਾ ਜੱਗ ਹੋਵੇਗਾ, ਇਹ ਵੱਡਾ ਸੇਵਾ ਹੋਵੇਗੀ। ਮੈਂ ਤਾਂ ਅੱਜ ਪ੍ਰਧਾਨ ਮੰਤਰੀ ਜੀ ਨੂੰ ਵੀ ਗੁੱਸੇ ਵਿੱਚ ਹੀ ਟਵੀਟ ਕਰਤਾ ਕਿ ਤੁਸੀਂ ਬਾਹਰਲੀਆਂ ਗੱਲਾਂ ਕਰਦੇ ਹੋ, ਕਿਤੇ ਪੰਜਾਬ ਦੀ ਧਰਤੀ ਵੱਲ ਵੀ ਦੇਖ ਲਓ, ਇਹਦੇ ਜਾਇਆਂ ਵੱਲ ਵੀ ਦੇਖ ਲਓ, ਕਿੱਦਾਂ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਬਹੁਤ ਧੰਨਵਾਦ ਤੁਸੀਂ ਆਏ ਹੋ, ਜੀ ਆਇਆਂ ਨੂੰ। ਲੰਬਾ ਸਮਾਂ ਨਾ ਲਵਾਂ, ਬਸ ਤੁਹਾਡਾ ਸਿਰ ਤੇ ਹੱਥ ਚਾਹੀਦਾ। ਤੁਸੀਂ ਬੜੀ ਸ਼ਕਤੀ ਦਿੰਦੇ ਹੋ, ਬੜਾ ਪਿਆਰ ਦਿੰਦੇ ਹੋ, ਬੜੀ ਤਾਕਤ ਦਿੱਤੀ ਹੈ। ਅਸੀਂ ਤੁਹਾਡੇ ਕਰਕੇ ਇੱਥੇ ਤੱਕ ਪਹੁੰਚੇ ਹਾਂ। ਗੁਰੂ ਕਿਰਪਾ ਕਰੇ ਆਉਣ ਵਾਲਾ ਸਮਾਂ ਆਪਾਂ ਸਾਰੇ ਏਕਤਾ ਨਿਭਾਈਏ ਔਰ ਚੜ੍ਹਦੀ ਕਲਾ ਦੇ ਨਾਲ ਜੋ ਆਉਣ ਵਾਲੀ ਪੰਥ ਤੇ ਗ੍ਰੰਥ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।